ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀਐਸ ਹੋਲਸੇਲ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਲਈ ਸੰਪਰਕ ਕਰੋ 350 213 13 ਤੇ। ਤੇ ਜੇਕਰ ਤੁਸੀਂ ਵੀ ਕਿਸੇ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸੰਪਰਕ ਕਰੋ 9164752865 ਤੇ। ਵਧਦੇ ਹਾਂ ਅਗਲੀ ਖਬਰ ਦੇ ਵੱਲ। ਅਗਲੀ ਖਬਰ ਜਿਹੜੀ ਹੈ ਕੈਨੇਡਾ ਤੋਂ ਸਾਹਮਣੇ ਆ ਰਹੀ ਹੈ, ਮੰਦਭਾਗੀ ਖਬਰ ਹੈਗੀ ਹੈ, ਜਿੱਥੇ ਪੰਜ ਜਾਣਿਆਂ ਦੀ, ਜਾਣੀ ਕਿ ਪੰਜ ਪੰਜਾਬੀਆਂ ਦੀ ਦਰਦਨਾਕ ਮੌਤ ਹੋਈ ਹੈ। ਸੁਖਦੇਵ ਸਿੰਘ ਚੁਗਾਵਾਂ ਜੀ ਇਸ ਖਬਰ ਤੇ ਸਾਂਝ ਪਾਉਣਗੇ।
ਬਿਲਕੁਲ ਝੱਟ ਸਾਹਿਬ, ਇਹ ਬਹੁਤ ਹੀ ਕਹਿੰਦੇ ਆ ਦੁਖਦਾਇਕ ਹਾਦਸਾ ਜਿਹੜਾ ਵਾਪਰਿਆ ਹੈ। ਕੈਨੇਡਾ ਵਿੱਚ ਇੱਕ ਹੱਸਦਾ ਵਸਦਾ ਪੰਜਾਬੀ ਪਰਿਵਾਰ ਜਿਹੜਾ ਉਹ ਉਜੜ ਗਿਆ, ਉਹਦੇ 5 ਜੀ ਜਿਹੜੇ ਆ ਇਸ ਦੁਨੀਆ ਤੋਂ ਰੁਖਸਤ ਹੋ ਗਏ, ਜਿਨ੍ਹਾਂ ਵਿੱਚ ਇੱਕ ਅਣਜੰਮਿਆ ਅਨਬੋਰਨ ਜਿਹੜਾ ਬੇਬੀ ਜਿਹੜਾ ਉਹ ਵੀ ਸ਼ਾਮਲ ਹੈਗਾ। ਕੈਨੇਡਾ ਦੇ ਬਰੈਂਪਟਨ ਸ਼ਹਿਰ 'ਚ ਬੀਤੇ ਹਫਤੇ ਜਿਹੜੀ ਹੈ ਬਹੁਤ ਹੀ ਇੱਕ ਭਿਆਨਕ ਅੱਗ ਲੱਗੀ ਇੱਕ ਘਰ ਦੇ ਵਿੱਚ। ਅੱਗ ਦਾ ਕਾਰਨ ਇਹਦੇ ਵਿੱਚ ਭਾਰਤੀ ਪੰਜਾਬੀ ਪਰਿਵਾਰ ਜਿਹੜਾ ਸੀਗਾ ਉਹਦੇ 5 ਜੀ ਜਿਹੜੇ ਆ ਮੌਤ ਦੇ ਮੂੰਹ ਵਿੱਚ ਜਾ ਪਏ। ਇਸ ਘਟਨਾ ਵਿੱਚ ਜਿਹੜਾ ਪਰਿਵਾਰ ਦੇ 4 ਮੈਂਬਰ ਜਿਹੜੇ ਆ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਆ, ਜਿਨ੍ਹਾਂ ਨੂੰ ਸਖਤ ਕਹਿ ਲਓ ਕਿ ICU ਦੇ ਵਿੱਚ ਰੱਖਿਆ ਗਿਆ ਹੈਗਾ। ਪੀਲ ਰੀਜਨਲ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਜੁਗਰਾਜ ਸਿੰਘ ਨਾਮ ਦੇ ਇੱਕ ਵਿਅਕਤੀ ਜੋ ਕਿ ਇਸ ਘਰ ਵਿੱਚ ਰਹਿੰਦਾ ਸੀ, ਉਹਨੇ ਇੱਕ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਅੱਗ ਲੱਗਣ ਸਮੇਂ ਉਹ ਘਰ ਤੋਂ ਬਾਹਰ ਸੀ ਅਤੇ ਹੁਣ ਉਹ ਪਰਿਵਾਰ ਦਾ ਇਕਲੌਤਾ ਮੈਂਬਰ ਜਿਹੜਾ ਉਹ ਬਚਿਆ ਹੈਗਾ। ਪਰਿਵਾਰ ਦੇ ਮੈਂਬਰ ਜੁਗਰਾਜ ਸਿੰਘ ਨੇ ਇੱਕ ਕਰਾਊਡ ਫੰਡਿੰਗ ਪੇਜ ਤੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੱਗ ਕਾਰਨ ਉਸਦੇ 5 ਜੀ ਚਲੇ ਗਏ, ਜਿਨ੍ਹਾਂ ਵਿੱਚ ਉਸਦੀ ਸੱਸ, ਉਹਦੀ ਸਾਲੀ ਅਤੇ ਉਸਦੀ ਇੱਕ ਸਾਲੀ ਦਾ 2 ਸਾਲਾ ਜਿਹੜੀ ਉਹਦੀ ਧੀ ਅਤੇ ਉਸਦੀ ਪਤਨੀ ਦਾ ਚਚੇਰਾ ਭਰਾ ਤੇ ਉਸਦਾ ਇੱਕ ਅਣਜੰਮਿਆ ਅਨਬੋਰਨ ਜਿਹੜਾ ਚਾਈਲਡ ਸੀਗਾ ਉਹ ਸ਼ਾਮਲ ਹੈ। ਵੀਰਵਾਰ ਸਵੇਰੇ ਘਟਨਾ ਵਾਲੀ ਥਾਂ ਤੇ ਐਮਰਜੈਂਸੀ ਕਰਮਚਾਰੀਆਂ ਨੇ 2 ਲੋਕਾਂ ਨੂੰ ਮ੍ਰਿਤਕ ਪਾਇਆ ਸੀ। ਸ਼ੁੱਕਰਵਾਰ ਨੂੰ ਮਲਬੇ ਦੀ ਤਲਾਸ਼ੀ ਦੌਰਾਨ ਇੱਕ ਤੀਜੇ ਵਿਅਕਤੀ ਜੋ ਕਿ ਬਾਲਗ ਦੱਸਿਆ ਗਿਆ ਹੈਗਾ ਦੀਆਂ ਲਾਸ਼ਾਂ ਮਿਲੀਆਂ ਸੀ। ਇੱਕ ਛੋਟੇ ਬੱਚੇ ਸਮੇਤ 2 ਹੋਰ ਲਾਪਤਾ ਲੋਕਾਂ ਦੀਆਂ ਜਿਹੜੀ ਉਹ ਤਲਾਸ਼ ਜਿਹੜੀ ਹੈ ਐਤਵਾਰ ਦੁਪਹਿਰ ਤੱਕ ਜਿਹੜੀ ਹੈ ਉਹ ਰੋਕੀ ਗਈ ਹੈ। ਪੀਲ ਰੀਜਨਲ ਪੁਲਿਸ ਨੇ ਦੱਸਿਆ ਕਿ 4 ਹੋਰ ਲੋਕ ਅੱਗ ਤੋਂ ਬਚ ਗਏ ਹੈ, ਜਿਨ੍ਹਾਂ ਵਿੱਚੋਂ ਇੱਕ 5 ਸਾਲਾ ਬੱਚਾ ਵੀ ਸ਼ਾਮਲ ਹੈ। ਇਹ ਲੋਕ ਜਿਹੜੇ ਆ ਦੂਜੀ ਮੰਜ਼ਿਲ ਤੇ ਖਿੜਕੀ ਤੋਂ ਛਾਲ ਮਾਰਨ ਕਾਰਨ ਗੰਭੀਰ ਜ਼ਖਮੀ ਹੋ ਗਏ ਆ। ਜੁਗਰਾਜ ਸਿੰਘ ਨੇ ਪੁਸ਼ਟੀ ਕੀਤੀ ਹੈ ਕਿ ਉਸ ਦੀ ਪਤਨੀ ਅਤੇ 5 ਸਾਲਾ ਪੁੱਤਰ ਬਚ ਗਏ ਹਨ, ਪਰ ਉਹ ਸਾਰੇ ਜ਼ਖਮੀ ਹਨ ਅਤੇ ਗੰਭੀਰ ਰੂਪ ਵਿੱਚ ਸੜਨ ਕਾਰਨ ICU ਵਿੱਚ ਮੈਡੀਕਲ ਦੇਖਭਾਲ ਪ੍ਰਾਪਤ ਕਰ ਰਹੇ ਹਨ। ਕੁੱਲ 12 ਲੋਕ ਇਸ ਰਿਹਾਇਸ਼ ਵਿੱਚ ਰਹਿੰਦੇ ਸਨ, ਜਿਨ੍ਹਾਂ ਵਿੱਚੋਂ 10 ਮੈਂਬਰ ਇੱਕ ਬਹੁ ਪੀੜ੍ਹੀ ਵਾਲੇ ਪਰਿਵਾਰ ਨਾਲ ਸੰਬੰਧਿਤ ਸਨ, ਜੋ ਕਿ ਇੱਕ ਬੇਸਮੈਂਟ ਯੂਨਿਟ ਵਿੱਚ ਰਹਿੰਦੇ ਦੋ ਕਿਰਾਏਦਾਰਾਂ ਨੂੰ ਜਿਹੜਾ ਉਹ ਉਹਨਾਂ ਦਾ ਬਚਾਅ ਹੋ ਗਿਆ, ਉਹਨਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਿਆ। ਜੁਗਰਾਜ ਸਿੰਘ ਨੇ ਦੱਸਿਆ ਕਿ ਅੱਗ ਨੇ ਘਰ ਵਿੱਚ ਸਭ ਕੁਝ ਤਬਾਹ ਕਰ ਦਿੱਤਾ, ਜਿਸ ਵਿੱਚ ਨਿੱਜੀ ਸਮਾਨ ਵੀ ਸੀ, ਕੱਪੜੇ, ਪਾਸਪੋਰਟ, ਉਹਨਾਂ ਦੀਆਂ ਇੰਸ਼ੋਰੈਂਸਾਂ ਦੇ ਪੇਪਰ, ਹੋਰ ਜ਼ਰੂਰੀ ਕਾਗਜ਼ਾਤ ਜਿਹੜੇ ਸ਼ਾਮਲ ਸੀਗੇ। ਉਸਨੇ ਕਿਹਾ ਕਿ ਉਹ ਹੁਣ ਭਾਵਨਾਤਮਕ ਤਬਾਹੀ ਅਤੇ ਭਾਰੀ ਵਿੱਤੀ ਬੋਝ ਨਾਲ ਜੂਝ ਰਿਹਾ, ਆਪਣੇ ਪਿਆਰਿਆਂ ਦੀਆਂ ਲਾਸ਼ਾਂ ਨੂੰ ਭਾਰਤ ਭੇਜਣ ਲਈ ਗੋ ਫੰਡ ਇਕੱਠਾ ਕਰਨ ਦੀ ਉਮੀਦ ਕਰ ਰਿਹਾ। ਪਰ ਜਿਹੜਾ ਕਹਿ ਲਈਏ ਕਿ ਜਿਹੜਾ ਮਾਲਕ ਮਕਾਨ ਸੀਗਾ, ਉਹਦੇ ਬਾਰੇ ਵੀ ਜਿਹੜਾ ਖੁਲਾਸਾ ਇੱਕ ਹੋਇਆ, ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਨੇ ਦੱਸਿਆ ਕਿ ਇਹ ਘਰ ਇੱਕ ਕਹਿ ਲਓ ਕਿ ਐਬਸੈਂਟ ਲੈਂਡਲੋਰਡ ਜਿਹੜਾ ਸੀਗਾ, ਮਾਲਕ ਮਕਾਨ ਉੱਥੇ ਹੈ ਨਹੀਂ ਸੀਗਾ, ਉਹਦੀ ਮਲਕੀਅਤ ਹੈ। ਮੇਅਰ ਨੇ ਕਿਹਾ ਕਿ ਮਕਾਨ ਮਾਲਕ ਨੇ 2019 ਵਿੱਚ ਜਿਹੜੀ ਇਹ ਬੇਸਮੈਂਟ ਸੀਗੀ, ਇੱਕ ਦੂਜੀ ਯੂਨਿਟ ਬਣਾਉਣ ਲਈ ਪਰਮਿਟ ਜਿਹੜਾ ਸੀਗਾ ਉਹ ਲਿਆ ਸੀਗਾ, ਪਰ ਕੰਮ ਪੂਰਾ ਹੋਣ ਤੋਂ ਬਾਅਦ ਵੀ ਕਹਿੰਦੇ ਜਾਂਚ ਬੇਨਤੀ ਨਹੀਂ ਕੀਤੀ ਗਈ, ਯਾਨੀ ਕਿ ਉਹਦੀ ਜਾਂਚ ਨਹੀਂ ਕਰਵਾਈ ਗਈ। ਅਧਿਕਾਰੀਆਂ ਨੇ ਅਜੇ ਤੱਕ ਇਸ ਭਿਆਨਕ ਅੱਗ ਦੇ ਕਾਰਨਾਂ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ, ਪਰ ਪੀਲ ਰੀਜਨਲ ਪੁਲਿਸ ਜਿਹੜੀ ਹੈ ਉਹ Brampton Fire and Emergency Service ਅਤੇ ਹੋਰ ਜਿਹੜੇ ਮਾਰਸ਼ਲ ਹੈਗੇ ਆ, ਇਸ ਜਾਂਚ ਬਾਰੇ ਕਹਿੰਦੇ ਆ ਕਿ ਅਪਡੇਟ ਹਜੇ ਇਕੱਠੀ ਕਰ ਰਹੇ ਆ ਤੇ ਇਲਾਕੇ ਅਤੇ ਗੁਆਂਢੀਆਂ ਵੱਲੋਂ ਇਸ ਘਟਨਾ ਵਾਸਤੇ ਜਿਹੜਾ ਉਹ ਬਹੁਤ ਗਹਿਰਾ ਦੁੱਖ ਜਿਹੜਾ ਉਹ ਪ੍ਰਗਟ ਕੀਤਾ ਜਾ ਰਿਹਾ।
ਚੁਗਾਵਾਂ ਸਾਹਿਬ, ਬੜੀ ਮੰਦਭਾਗੀ ਖਬਰ ਹੈ ਔਰ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਹੈਗਾ ਕਿ ਇੱਕ ਨਵਾਂ ਜਿਹੜਾ ਹਜੇ ਬੱਚਾ ਜਿਸਨੇ ਜਨਮ ਲੈਣਾ ਸੀਗਾ, ਉਹ ਵੀ ਇਸ ਅੱਗ ਦੀ ਲਪੇਟ ਦੇ ਵਿੱਚ ਆ ਗਿਆ ਤੇ ਪਰਿਵਾਰ ਦੇ ਵੱਲੋਂ ਗੋ ਫੰਡ ਜਿਹੜਾ ਉਹਨਾਂ ਦਾ ਇੱਕ ਜੀ ਬਚਿਆ ਹੈਗਾ, ਗੋ ਫੰਡ ਦੀ ਬੇਨਤੀ ਕੀਤੀ ਗਈ ਹੈ ਕਿ ਗੋ ਫੰਡ ਦੇ ਜਿਹੜੀ ਉਹਨਾਂ ਦੀ ਕਿਤੇ ਨਾ ਕਿਤੇ ਸਹਾਇਤਾ ਜਿਹੜੀ ਕੀਤੀ ਜਾਵੇ ਤਾਂ ਜੋ ਜਿਹੜੀਆਂ ਲਾਸ਼ਾਂ ਹੈਗੀਆਂ ਉਹਨਾਂ ਨੂੰ PUNJAB ਭੇਜਿਆ ਜਾਵੇ। ਔਰ ਨਾਲ ਦੀ ਨਾਲ ਕੈਨੇਡਾ ਤੋਂ ਇਸ ਤਰ੍ਹਾਂ ਦੀ ਜਦੋਂ ਖਬਰਾਂ ਆ ਰਹੀਆਂ ਚੁਗਾਵਾਂ ਸਾਹਿਬ, ਇਹ ਤਾਂ ਬਹੁਤ ਹਿਰਦੇ ਜਿਹੜੀਆਂ ਵਲੂੰਧਰ ਰਹੀਆਂ ਹੈਗੀਆਂ ਨੇ, ਕਿਉਂਕਿ ਸਾਡੀ ਕਮਿਊਨਿਟੀ ਜਦੋਂ ਪ੍ਰਵਾਸ ਹੋ ਰਿਹਾ ਵੱਡੀ ਪੱਧਰ ਤੇ ਤਾਂ ਫਿਰ ਜ਼ਾਹਰ ਜਿਹੀ ਗੱਲ ਹੈ। ਤੇ ਇੱਕ ਚੀਜ਼ ਮੈਨੂੰ ਇਹਦੇ ਵਿੱਚ ਦੱਸਿਓ ਕਿ ਅੱਗ ਦੇ ਲੱਗਣ ਦੇ ਕਾਰਨ ਸਪਸ਼ਟ ਹੋ ਸਕੇ ਨੇ, ਕਿੰਨਾ ਕਾਰਨਾਂ ਕਰਕੇ ਅੱਗ ਲੱਗੀ ਹੈ ਜੀ ਇਸ ਘਰ ਨੂੰ?
ਬਿਲਕੁਲ ਝੰਡ ਸਾਹਿਬ, ਹਜੇ ਤੱਕ ਪੁਲਿਸ ਵੱਲੋਂ ਜਿਹੜਾ ਆ ਅੱਗ ਲੱਗਣ ਦੇ ਕਾਰਨਾਂ ਦਾ ਅਜੇ ਤੱਕ ਸਪਸ਼ਟ ਨਹੀਂ ਕੀਤਾ ਗਿਆ।
ਜੀ,
ਜਾਂਚ ਚੱਲ ਰਹੀ ਹੈ ਕਿਉਂਕਿ ਕਾਫੀ ਕੁਝ ਹਜੇ ਉੱਥੋਂ ਨਿਕਲਣਾ ਬਾਕੀ ਹੈ। ਜਿਸ ਤਰ੍ਹਾਂ ਆਪਾਂ ਜ਼ਿਕਰ ਕੀਤਾ ਹੈ ਕਿ ਹਜੇ ਇੱਕ ਦੋ ਜੀ ਜਿਹੜੇ ਇਹੋ ਜਿਹੇ ਆ ਜਿਨ੍ਹਾਂ ਦਾ ਹਜੇ ਕੋਈ ਥਹੁ ਪਤਾ ਨਹੀਂ, ਯਾਰ ਕਹਿ ਲਓ ਕਿ ਲਾਪਤਾ ਨੇ। ਹੋ ਸਕਦਾ ਹੈ ਪਤਾ ਨਹੀਂ ਘਰ ਵਿੱਚ ਸੀ ਜਾਂ ਉਹ ਮਲਬੇ ਥੱਲੇ ਦੱਬੇ ਹੋਏ ਆ, ਕਿਉਂਕਿ ਇਹ ਤਕਰੀਬਨ 2-3 ਸਟੋਰੀ ਘਰ ਸੀਗਾ, ਬੇਸਮੈਂਟ ਸੀ, ਉੱਪਰ ਇੱਕ
ਵੱਡਾ ਘਰ ਸੀਗਾ।
ਤੇ ਬਾਕੀ ਜੇ ਆਪਾਂ ਗੱਲ ਕਰੀਏ, ਹੈ ਵੀ ਇਹ ਕਰਾਊਡਡ ਏਰੀਆ ਦੇ ਵਿੱਚ ਸੀਗਾ ਤੇ ਸ਼ੁਕਰ ਇਹ ਰਿਹਾ ਕਿ ਬਾਕੀ ਹੋਰ ਬਿਲਡਿੰਗਾਂ ਨੂੰ ਅੱਗ ਨਹੀਂ ਲੱਗੀ। ਪਰ ਜਿਹੜਾ ਇਹ ਇੱਕ ਹਾਦਸਾ ਵਾਪਰਿਆ, ਇਹ ਅਚਨਚੇਤ ਹਾਦਸਾ ਵਾਪਰਿਆ, ਤਾਂ ਹੀ ਕਰਕੇ ਜਿਹੜਾ ਆ ਉਹਦੇ ਵਿੱਚ ਰਹਿੰਦੇ ਹੋਏ ਲੋਕਾਂ ਨੂੰ ਆਪਣਾ ਬਚਾਅ ਤੱਕ ਨਹੀਂ ਹੋ ਸਕਿਆ, ਨਿਕਲ ਨਹੀਂ ਸਕੇ, ਕਿਉਂਕਿ ਹੋ ਸਕਦਾ ਉਸ ਟਾਈਮ ਉਹ ਸੁੱਤੇ ਹੋਣ, ਆਰਾਮ ਕਰਦੇ ਹੋਣ ਤੇ ਅੱਗ ਜਿਹੜੀ ਹੈ ਯਕਦਮ ਇਹੋ ਜਿਹਾ ਭਾਂਬੜ ਮਚ ਗਿਆ ਹੋਵੇ ਕਿ ਨਿਕਲਣਾ ਹੀ ਬਾਹਰ ਮੁਸ਼ਕਲ ਹੋ ਗਿਆ ਹੋਵੇ। ਤੁਹਾਨੂੰ ਪਤਾ ਜਦੋਂ ਇਸ ਤਰ੍ਹਾਂ ਦੇ ਘਰਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ, ਇੱਕ ਗੈਸ ਬਣ ਜਾਂਦੀ ਹੈ, ਧੂੰਆਂ ਬਣ ਜਾਂਦਾ ਤੇ ਬੰਦਾ ਵੈਸੇ ਹੀ ਬੇਹੋਸ਼ ਹੋ ਜਾਂਦਾ। ਤੇ ਬਾਕੀ ਜਿਹੜੀ ਹੁਣ ਗੱਲ ਹੈਗੀ ਆ ਕਿ ਜਿਹੜਾ ਮਕਾਨ ਮਾਲਕ ਹੈ ਉਹ ਹਜੇ ਉੱਥੇ ਹੈ ਨੀਗਾ, ਉਹ ਐਬਸੈਂਟ ਹੈਗਾ। ਕੀ ਇਹਦੀ ਸਾਰੀ ਜਾਣਕਾਰੀ ਬਾਹਰ ਆਉਂਦੀ ਹੈ, ਕਿਉਂ ਇਹ ਅੱਗ ਲੱਗੀ ਹੈ, ਕੀ ਕਾਰਨ ਰਹੇ ਹੋਣਗੇ, ਕਿਹਦਾ ਕਸੂਰ ਹੈ, ਇਹ ਤਾਂ ਹੁਣ ਸਾਰਾ ਬਾਅਦ ਵਿੱਚ ਸਾਫ਼ ਹੋਊਗਾ। ਪਰ ਦੇਖੋ ਜਿਹੜੇ ਜੀਅ ਚਲੇ ਗਏ ਆ ਨਾ ਚੰਨ ਸਾਹਿਬ,
ਜੀ ਜੀ।
ਜਿਹੜਾ ਨੁਕਸਾਨ ਹੋ ਗਿਆ, ਛੋਟੇ ਬੱਚੇ ਵਿਚਾਰੇ ਉਹਦੇ ਵਿੱਚ ਸੜ ਕੇ ਸੁਆਹ ਹੋ ਗਏ ਆ, ਪਰਿਵਾਰ ਜਿਹੜਾ ਇੱਕ ਪੂਰੇ ਦਾ ਪੂਰਾ ਖਤਮ ਹੋ ਗਿਆ। ਇਸ ਤਰ੍ਹਾਂ ਦੇ ਨਾਲ ਦੇਖੋ ਪੈਸਾ ਜਿਹੜਾ ਆ ਉਹ ਸਿਰਫ ਤੇ ਸਿਰਫ ਸਮੇਂ ਦੇ ਜ਼ਖਮ ਜ਼ਰੂਰ ਭਰ ਸਕਦਾ, ਪਰ ਜਿਹੜੇ ਲੋਕ ਚਲੇ ਜਾਂਦੇ ਆ ਉਹਨਾਂ ਨੂੰ ਵਾਪਸ ਨਹੀਂ ਲਿਆ ਸਕਦਾ। ਜਿਹੜਾ ਘਾਟਾ ਪੈ ਗਿਆ ਹੁੰਦਾ ਉਹ ਨਹੀਂ ਪੂਰਾ ਹੁੰਦਾ। ਭਾਵੇਂ ਗੋ ਫੰਡ ਦੇ ਨਾਲ ਪਰਿਵਾਰ ਦੀ ਇੰਨੀ ਮਦਦ ਜ਼ਰੂਰ ਹੋ ਜੂਗੀ ਕਿ ਉਹਨਾਂ ਦੀਆਂ ਜਿਹੜੀਆਂ ਲਾਸ਼ਾਂ ਆ, ਉਹਨਾਂ ਦੀ ਦੇਹਾਂ ਜਿਹੜੀਆਂ ਉਹ ਭਾਰਤ ਪੁੱਜਦੀਆਂ ਹੋ ਸਕਦੀਆਂ, ਪਰ ਦੇਖੋ ਜਿਹੜੇ ਪਰਿਵਾਰ ਦਾ ਘਾਟਾ ਉਹ ਨਹੀਂ ਪੂਰਾ ਕਰ ਸਕਦੇ। ਬਾਕੀ ਜਿਹੜੇ ਇਲਾਕੇ ਦੇ ਉਹਦੇ ਲੋਕ ਉੱਥੇ ਲਾਗੇ ਰਹਿੰਦੇ ਆ, ਉਹਨਾਂ ਨੇ ਜ਼ਰੂਰ ਇਸ ਚੀਜ਼ ਦਾ ਅਫਸੋਸ ਕੀਤਾ, ਕਿਉਂਕਿ ਜਦੋਂ ਦੇਖੋ ਆਪਾਂ ਭਾਰਤ ਵਿੱਚ ਰਹਿੰਦੇ ਆ ਨਾ, ਕਿਸੇ ਪਿੰਡ ਵਿੱਚ, ਕਿਸੇ ਸ਼ਹਿਰ 'ਚ ਇੱਦਾਂ ਦੀ ਅੱਗ ਲੱਗ ਜਾਏ, ਤੁਹਾਡਾ ਆਸੇ-ਪਾਸੇ ਪਰਿਵਾਰਕ ਕੁਨਬਾ ਬਹੁਤ ਹੁੰਦਾ, ਰਿਸ਼ਤੇਦਾਰ ਹੁੰਦੇ ਆ, ਉਹ ਆ ਜਾਂਦੇ ਤੁਹਾਡੀ ਮਦਦ ਕਰਨ ਲਈ। ਹੁਣ ਇੱਥੇ ਤੁਹਾਡਾ ਇੱਦਾਂ ਦਾ ਕੋਈ ਹੁੰਦਾ ਵੀ ਨਹੀਂ। ਇਸ ਕਰਕੇ ਇਹ ਜਿਹੜਾ ਦੁੱਖ ਹੈ ਇਹ ਜਦੋਂ ਜਿਹੜੇ ਪਰਿਵਾਰ ਤੇ ਆਉਂਦਾ ਉਹ ਹੀ ਜਾਣ ਸਕਦਾ। ਅਸੀਂ ਆਪਣੇ ਪੂਰੇ ਮੀਡੀਆ ਅਦਾਰੇ ਵੱਲੋਂ ਇਸ ਪਰਿਵਾਰ ਦੇ ਜਿਹੜਾ ਇਹ ਕਹਿਰ ਟੁੱਟਾ ਆ, ਅਸੀਂ ਉਹਨਾਂ ਦੇ ਇਸ ਦੁੱਖ ਦੇ ਨਾਲ ਸਾਂਝ ਪਾਉਂਦੇ ਹਾਂ ਤੇ ਅਰਦਾਸ ਕਰਦੇ ਹਾਂ ਵਾਹਿਗੁਰੂ ਉਹਨਾਂ ਵਿਛੜੀਆਂ ਆਤਮਾਵਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਅਸੀਂ ਭਾਵੇਂ ਕਹਿ ਲਓ ਕਿ ਜਾਤੀ ਤੌਰ ਤੇ ਕਰ ਨਹੀਂ ਕੁਝ ਸਕਦੇ, ਪਰ ਅਸੀਂ ਉਸ ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰ ਸਕਦੇ ਹਾਂ।